ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਰੇਟ ਆਫ inflation ਪਿਛਲੇ 3 ਸਾਲਾਂ ਦੇ ਵਿੱਚ ਸਭ ਤੋਂ ਥੱਲੇ ਗਿਆ, 2.7 ਤੋਂ 2.5% ਆ ਗਿਆ। ਸੋ ਇੱਕ ਚੰਗੀ ਸੁਖਾਵੀਂ ਖਬਰ ਹੈ ਕਿ ਜਿਹੜੀ ਮਹਿੰਗਾਈ ਦਿਨੋਂ ਦਿਨ ਵੱਧਦੀ ਜਾ ਰਹੀ ਸੀ, ਉਹ ਹੁਣ ਉਸ ਰੇਟ ਦੇ ਉੱਤੇ ਨਹੀਂ ਵਧੂਗੀ ਜਿਸ ਰੇਟ ਉੱਤੇ ਵਧਦੀ ਪਈ ਸੀ, ਤੇ ਜਿਹੜਾ ਬੈਂਕ ਆਫ ਕੈਨੇਡਾ the number ਸੋਚਿਆ ਹੈ 2% ਦਾ, ਉਹਦੇ ਕਾਫੀ ਲਾਗੇ ਆ ਇਹ। ਪਰ ਹਾਲੇ ਵੀ ਚੀਜ਼ਾਂ ਉਨੀਆਂ ਹੀ ਮਹਿੰਗੀਆਂ ਨੇ, ਸੋ ਹੌਲੀ ਹੌਲੀ ਟਾਈਮ ਲੱਗੂਗਾ ਚੀਜ਼ਾਂ ਨੂੰ ਵਾਪਸ ਉਸ ਦਰ ਉੱਤੇ ਆਉਣ ਨੂੰ ਜਿਹੜੇ ਕਿ ਲੋਕ ਅਫੋਰਡ ਕਰ ਸਕਣਗੇ। ਤੇ ਜਿਹੜੀਆਂ ਫੂਡ ਪ੍ਰਾਈਸਸ ਇੰਨੀਆਂ ਜ਼ਿਆਦਾ ਵਧ ਗਈਆਂ ਸੀ ਕਿ 2 ਮਿਲੀਅਨ ਕੈਨੇਡੀਅਨਸ ਨੂੰ ਫੂਡ ਬੈਂਕ ਜਾਣਾ ਪਿਆ ਸੀ, ਤੇ ਜਿਹੜੇ ਲੋਕ ਵਿਚਾਰੇ ਦੋ ਟਾਈਮ ਦੀ ਰੋਟੀ ਵੀ ਅਫੋਰਡ ਨਹੀਂ ਸੀ ਕਰ ਪਾ ਰਹੇ, ਇੱਕ ਟਾਈਮ ਦੀ ਰੋਟੀ ਵੀ ਨਹੀਂ ਸੀ ਅਫੋਰਡ ਕਰ ਪਾ ਰਹੇ। ਸੋ ਹੋਪਫੁਲੀ ਉਹਦੇ ਬਾਰੇ ਵੀ ਸਰਕਾਰ ਕੋਈ ਕਦਮ ਚੁੱਕੇ। ਜੋ inflation ਦਾ ਰੇਟ ਆ ਥੱਲੇ ਆਇਆ, ਹੋਰ ਵੀ ਜ਼ਿਆਦਾ ਉਮੀਦ ਵੱਧ ਗਈ ਹੈ ਵੀ ਜਿਹੜਾ 4 ਸਤੰਬਰ ਨੂੰ ਬੈਂਕ ਆਫ ਕੈਨੇਡਾ the meeting, ਉਹਦੇ ਵਿੱਚ 25 ਬੇਸਿਸ ਪੁਆਇੰਟ ਹੋਰ ਜ਼ਿਆਦਾ ਜੋ ਰੇਟ ਆਫ ਇੰਟਰਸਟ ਨੂੰ ਥੱਲੇ ਲਿਆਂਦਾ ਜਾਊਗਾ, ਕਿਉਂਕਿ ਸਾਰੇ ਇਕਨੋਮਿਸਟ ਹੁਣ ਫੀਲ ਕਰ ਰਹੇ ਨੇ ਕਿ ਜੋ ਬੈਂਕ ਆਫ ਕੈਨੇਡਾ ਹੈ ਤੇ ਯੂਐਸ ਦੇ ਵਿੱਚ ਜੋ ਫੈਡਰਲ ਰਿਜ਼ਰਵ ਹੈ, ਉਹ ਕਰਵ ਦੇ ਪਿੱਛੇ ਚੱਲਦਾ ਪਿਆ। They are behind the curve, ਕਿਉਂਕਿ economy ਬਹੁਤ ਜ਼ਿਆਦਾ ਸਲੋ ਕਰ ਚੁੱਕੀ ਹੈ, ਲੇ ਆਫਸ ਹੋ ਰਹੀਆਂ ਨੇ, ਜੌਬ ਛੁੱਟ ਰਹੀਆਂ ਨੇ, ਅਨਇੰਪਲੋਇਮੈਂਟ ਦਾ ਨੰਬਰ ਬਹੁਤ ਜ਼ਿਆਦਾ ਵੱਧ ਗਿਆ। ਸੋ ਸਾਰੇ ਫੀਲ ਕਰ ਰਹੇ ਨੇ ਕਿ ਜੋ ਫੈਡਰਲ ਰਿਜ਼ਰਵ ਹੈ ਯੂਐਸ ਦੇ ਵਿੱਚ, ਬੈਂਕ ਆਫ ਕੈਨੇਡਾ we interest rate ਨੂੰ ਥੱਲੇ ਲੈ ਕੇ ਆਊਗਾ ਤਾਂ ਕਿ economy ਦੇ ਵਿੱਚ ਕੋਈ ਹਿਲਜੁਲ ਹੋ ਸਕੇ। ਸੋ ਜਿਸ ਨੰਬਰ ਤੋਂ economy ਦੇ ਵਿੱਚ ਹਿਲਜੁਲ ਹੋਊਗੀ, ਹਾਲੇ ਵੀ ਉਸ ਨੰਬਰ ਤੋਂ ਅਸੀਂ ਬਹੁਤ ਪਿੱਛੇ ਹਾਂ, ਪਰ ਅਗਲੇ ਜੁਲਾਈ 2025 ਤੱਕ ਉਮੀਦ ਹੈ ਵੀ ਉਸ ਨੰਬਰ ਤੱਕ ਪਹੁੰਚ ਜਾਵਾਂਗੇ, ਕਿਉਂਕਿ ਹਾਲੇ ਵੀ ਬਹੁਤ ਜ਼ਿਆਦਾ ਕੰਮ ਹੈ ਜੋ ਕਰਨ ਵਾਲਾ ਪਿਆ। ਤਰ੍ਹਾਂ ਦਾ ਸਾਇਲੈਂਟ ਰਿਸੈਸ਼ਨ ਨਾਰਥ ਅਮਰੀਕਾ ਦੀ economy ਦੇ ਵਿੱਚ ਆ ਚੁੱਕਿਆ, ਬੋਥ ਯੂਐਸ ਤੇ ਕੈਨੇਡਾ। ਦੋ ਇਹ ਵਰਲਡ ਵਾਈਡ ਹੀ ਫੀਨੋਮੀਨਾ ਸੀ ਕਿ ਸਾਰੀਆਂ ਇਕਨੋਮੀਜ਼ ਹੀ ਸਲੋ ਡਾਊਨ ਕੀਤੀਆਂ ਤੇ ਸਾਰੇ ਬੈਂਕਸ ਨੇ ਇੰਟਰਸਟ ਰੇਟ ਰਾਈਜ਼ ਕੀਤੇ, ਬਟ ਜਿਹੜੀ ਇਸ ਟਾਈਮ ਬਹੁਤ ਵੱਡੀ ਦਰਕਾਰ ਸੀ, ਜਿਹੜੇ ਲੋਕ ਤਰਾਹ ਤਰਾਹ ਕਰ ਰਹੇ ਸੀ ਮਹਿੰਗਾਈ ਕਰਕੇ, ਅਨਇੰਪਲੋਇਮੈਂਟ ਕਰਕੇ ਤੇ ਜਿਹੜੀ ਜੌਬਸ ਛੁੱਟ ਰਹੀਆਂ ਸੀ ਤੇ ਜੋ ਫੂਡ ਪ੍ਰਾਈਸਿਸ ਇੰਨੀਆਂ ਵਧੀਆਂ ਹੋਈਆਂ ਸੀ। ਸੋ ਹੋਪਫੁਲੀ ਜਿਹੜਾ ਇਹ ਰੇਟ ਆਫ inflation ਹੈ ਥੱਲੇ ਆਉਂਦਾ ਰਹੇ ਤੇ 2% ਦਾ ਜੋ ਰੇਟ ਸੈੱਟ ਕੀਤਾ ਹੋਇਆ ਬੈਂਕ ਆਫ ਕੈਨੇਡਾ ਨੇ, ਉਸ ਰੇਟ ਦੇ ਕੋਲ ਆ ਜਾਵੇ ਤੇ ਸਰਕਾਰ ਕੋਈ ਹੋਰ ਵੀ ਸਟੈਪ ਚੁੱਕੇ ਤਾਂ ਕਿ ਲੋਕਾਂ ਨੂੰ ਕੋਈ ਰਾਹਤ ਮਿਲ ਸਕੇ ਵੱਧਦੀ ਮਹਿੰਗਾਈ ਤੋਂ। I hope ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਊਗੀ, ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ please do like, share and comment on this video. Thank you so much. Bye.